ਕਿਸੇ ਨੇ ਸੱਚ ਹੀ ਕਿਹਾ ਹੈ ਕਿ ਇਨਸਾਨ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਹੈ, ਤੇ ਜੇਕਰ ਤੁਹਾਨੂੰ ਕਿਸੇ ਛੋਟੀ ਉਮਰ ਦੇ ਇਨਸਾਨ ਤੋਂ ਵੀ ਕੋਈ ਸਿੱਖਿਆ ਮਿਲਦੀ ਹੋਵੇ ਤਾਂ ਤੁਹਾਨੂੰ ਉਸ ਨੂੰ ਲੈਣ ਵਿੱਚ ਵੀ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਵੈਸੇ ਵੀ ਦੋਸਤੋ, ਜੇਕਰ ਕਿਤੇ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਸੋਸ਼ਲ ਮੀਡੀਆ ਤੇ ਇੰਨੇ ਕੁ ਪਲੇਟਫਾਰਮ ਹਨ ਕਿ ਇੱਕੋ ਖਬਰ ਨੂੰ ਵਾਰੀ-ਵਾਰੀ ਵੇਖ ਕੇ ਜਾਂ ਪੜ੍ਹਦਿਆਂ ਤੁਸੀਂ ਬੋਰ ਹੋਣ ਦੇ ਨਾਲ-ਨਾਲ ਗੰਭੀਰ ਵੀ ਹੋ ਜਾਂਦੇ ਹੋ। ਇਸੇ ਕਰਕੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਇਸ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਤੁਹਾਨੂੰ ਰੋਜ਼ਮਰਰਾ ਦੀ ਖਬਰਾਂ ਤੋਂ ਕੁਝ ਵੱਖਰਾ ਦੇਈਏ। ਦਰਅਸਲ ਦੋਸਤੋ, ਪਿਛਲੇ ਦਿਨੀਂ ਇੱਕ ਹਵਾਈ ਸਫ਼ਰ ਦੇ ਦੌਰਾਨ ਮੈਨੂੰ ਆਪਦੀ ਉਮਰ ਤੋਂ ਛੋਟੀ ਉਮਰ ਦੇ ਇੱਕ ਨਵੇਂ ਬਣੇ ਦੋਸਤ ਤੋਂ ਇੱਕ ਬਹੁਤ ਵੱਡਾ ਗਿਆਨ ਮਿਲਿਆ ਕਿ ਕਿਵੇਂ ਤੁਸੀਂ ਇਕੋਨੋਮੀ ਕਲਾਸ ਦੀ ਟਿਕਟ ਲੈ ਕੇ ਬਿਜਨਸ ਕਲਾਸ ਦਾ ਸਫ਼ਰ ਕਰ ਸਕਦੇ ਹੋ। ਬਸ ਫੇਰ ਕੀ ਸੀ, ਕਹਿੰਦੇ ਹੈ ਨਾ ਕਿ ਗਿਆਨ ਵੰਡਣ ਨਾਲ ਗਿਆਨ ਵਿੱਚ ਹੋਰ ਵਾਧਾ ਹੁੰਦਾ ਹੈ, ਤੇ ਮੈਂ ਸੋਚਿਆ ਕਿਉਂ ਨਾ ਇਹ ਗਿਆਨ ਤੁਹਾਡੇ ਨਾਲ ਵੀ ਸਾਂਝਾ ਕਰ ਲਿਆ ਜਾਵੇ। ਤੇ ਸਾਥੀਓ, ਗਿਆਨ ਸਾਂਝਾ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਸ ਵੇਲੇ ਲੈਂਡ ਕੀਤੇ ਹਾਂ ਦੱਖਣੀ ਕੋਰੀਆ ਦੇ ਹਵਾਈ ਅੱਡੇ ਤੇ। ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਇੱਥੇ ਤਾਜ਼ਾ-ਤਾਜ਼ਾ ਬਰਸਾਤ ਹੋ ਕੇ ਚੁੱਕੀ ਹੈ ਤੇ ਮੌਸਮ ਵਿੱਚ ਖਾਸੀ ਠੰਡਕ ਹੈ। ਤੇ ਆਓ ਹੁਣ ਤੁਹਾਨੂੰ ਅੰਦਰੋਂ ਵੀ ਸਾਊਥ ਕੋਰੀਆ ਦੇ ਏਅਰਪੋਰਟ ਦੇ ਦਰਸ਼ਨ ਕਰਵਾ ਦਈਏ। ਤੁਸੀਂ ਵੇਖ ਸਕਦੇ ਹੋ ਕਿ ਦੱਖਣੀ ਕੋਰੀਆ ਦਾ ਹਵਾਈ ਅੱਡਾ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਤੇ ਜੇਕਰ ਅਸੀਂ ਗੱਲ ਕਰੀਏ ਇਸ ਦੇ ਇੰਟੀਰੀਅਰ ਦੀ, ਤਾਂ ਬਣਾਉਣ ਵਾਲੇ ਨੇ ਆਪਣਾ ਜੀ ਜਾਨ ਲਾ ਕੇ ਇਸ ਦਾ ਇੰਟੀਰੀਅਰ ਤਿਆਰ ਕੀਤਾ ਹੈ ਤੇ ਇਸ ਹਵਾਈ ਅੱਡੇ ਦੀ ਸੁੰਦਰਤਾ ਵੇਖਦਿਆਂ ਹੀ ਬਣਦੀ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਜ਼ੋਨ ਜਵਾਕਾਂ ਦੇ ਖੇਡਣ ਵਾਸਤੇ ਇੱਕ ਵੱਖਰਾ ਜ਼ੋਨ ਬਣਿਆ ਹੋਇਆ ਹੈ। ਤੇ ਹੁਣ ਵਾਰੀ ਹੈ ਉਸ ਗਿਆਨ ਦੀ ਕਿ ਕਿੱਦਾਂ ਤੁਸੀਂ ਇਕੋਨੋਮੀ ਕਲਾਸ ਦੀ ਟਿਕਟ ਤੇ ਬਿਜਨਸ ਕਲਾਸ ਦਾ ਸਫ਼ਰ ਕਰ ਸਕਦੇ ਹੋ। ਇਸ ਦੇ ਲਈ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਹਵਾਈ ਸਫ਼ਰ ਦੇ ਮੇਰੇ ਸਾਥੀਆਂ ਕੋਲ, ਜਿਨ੍ਹਾਂ ਦੇ ਸਾਥ ਨਾਲ ਤੇ ਜਾਮ ਦੇ ਦੌਰ ਵਿੱਚ ਪਤਾ ਹੀ ਨਹੀਂ ਚੱਲਿਆ ਕਿ ਸਾਊਥ ਕੋਰੀਆ ਕਦੋਂ ਆ ਗਿਆ। ਇਹ ਦੇਖੋ, ਮੇਰੇ ਪਲੇਨ ਦੇ ਫਰੈਂਡਸ ਨੇ। ਅਮਿਤ ਜੀ, ਜਰਾ ਚਿਹਰਾ ਦਿਖਾਓ ਆਪਣਾ। ਅਮਿਤ ਜੀ, ਇਹਨਾਂ ਨੇ ਬਹੁਤ ਖਰਾਬ ਕੀਤਾ ਮੈਨੂੰ ਪਲੇਨ ਦੇ ਵਿੱਚ। ਤੇ ਇਹ ਅਮਰਿਤ ਜੀ ਨੇ, ਇਹ ਦੇਖੋ, ਇਹਨਾਂ ਨੇ ਟਿਕਟ ਲਈ ਸੀ ਇਕੋਨੋਮੀ ਕਲਾਸ ਦੀ। ਪੀ ਪੀ ਕੇ ਕਹਿੰਦੇ ਮੈਂ ਇੰਨਾ ਟੱਲੀ ਹੋ ਗਿਆ ਵੀ ਉਹਨਾਂ ਨੂੰ ਮਜਬੂਰੀ ਵਸ਼ ਮੈਨੂੰ ਜਿਹੜਾ ਹੈ ਬਿਜ਼ਨਸ ਕਲਾਸ 'ਚ ਬਾਹਣਾ ਪਿਆ।
ਤੇ ਆਈਏ ਕਿਸੇ ਹੋਰ ਨਾਲ, ਜਾਈਏ ਕਿਸੇ ਹੋਰ ਨਾਲ। ਤੇ ਚਲੋ ਵਧੀਆ ਹੈ, ਠੀਕ ਹੈ, ਕੁਝ ਸਿੱਖਣ ਨੂੰ ਮਿਲਦਾ ਜਿੱਥੇ ਲੈ ਲੈਣਾ ਚਾਹੀਦਾ, ਕੋਈ ਗੱਲ ਨਹੀਂ। ਤੇ ਇਹ ਸਾਨੂੰ ਅੰਮ੍ਰਿਤ ਜੀ ਨੇ ਬਹੁਤ ਵੱਡਾ ਇੱਕ ਗਿਆਨ ਦਿੱਤਾ ਹੈ ਕਿ ਤੁਸੀਂ ਕਿਵੇਂ ਘੱਟ ਪੈਸੇ ਦੇ ਵਿੱਚ ਇਕੋਨੋਮੀ ਕਲਾਸ ਦੇ ਵਿੱਚ ਤੁਸੀਂ ਪੈਸੇ ਦੇ ਕੇ ਤੁਸੀਂ ਬਿਜਨਸ ਕਲਾਸ ਕਿਵੇਂ ਸਫ਼ਰ ਕਰ ਸਕਦੇ ਹੋ। ਤੇ ਚਲੋ ਬਹੁਤ ਅੱਛੀ ਗੱਲ ਹੈ, ਅਸੀਂ ਕਹਾਂਗੇ ਵੀ ਹਰ ਵਾਰ ਐਂ ਤਰੱਕੀਆਂ ਕਰਨ, ਇਹਨਾਂ ਦੇ ਪੈਸੇ ਬਚਦੇ ਰਹਿਣ। ਸਾਨੂੰ ਉਮੀਦ ਹੈ ਕਿ ਇਹ ਖਬਰ ਵੇਖਣ ਨਾਲ ਤੁਹਾਡੇ ਗਿਆਨ ਵਿੱਚ ਜ਼ਰੂਰ ਵਾਧਾ ਹੋਇਆ ਹੋਵੇਗਾ। ਬਾਕੀ ਇਹ ਖਬਰ ਤੁਹਾਨੂੰ ਕਿੱਦਾਂ ਦੀ ਲੱਗੀ, ਥੱਲੇ ਦਿੱਤੇ ਗਏ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਮੋਗਾ ਟੁਡੇ ਨਿਊਜ਼ ਲਈ munishjindal, ਸਾਊਥ ਕੋਰੀਆ।